ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anandpur ਸਾਹਿਬ ਤੋਂ ਗੜਸ਼ੰਕਰ ਰੋਡ, ਜਿੱਥੇ ਕਿ ਭਾਰੀ ਜਿਹੜਾ ਬਰਸਾਤ ਕਰਕੇ ਆ ਗੱਡੀਆਂ ਦੀਆਂ ਲਾਈਨਾਂ ਤੁਸੀਂ ਦੇਖ ਸਕਦੇ ਹੋ, ਕਾਫੀ ਦੂਰ ਤੱਕ ਲੋਕੀ ਰਾਹਗੀਰ ਖੜ੍ਹੇ ਹੈ। ਆਹ ਜਿਹੜਾ ਰੋਡ ਹੈ ਕਾਫੀ ਹੜ੍ਹ ਗਿਆ ਹੈ। ਸਾਹਮਣੇ ਜਿਹੜਾ ਡੰਗਾ ਤੁਸੀਂ ਦੇਖ ਸਕਦੇ ਹੋ, ਸਾਰਾ ਹੀ ਹੜ੍ਹ ਚੁੱਕਿਆ ਹੈ। ਇਹ ਉਹੀ ਜਗ੍ਹਾ ਹੈ ਜੋ ਕਿ ਪਿਛਲੇ ਬਰਸਾਤ ਨੂੰ ਜਦੋਂ ਭਾਰੀ ਮੀਂਹ ਪਿਆ ਤਾਂ ਇੱਥੇ ਉਸ ਟਾਈਮ ਵੀ ਜਾਮ ਲੱਗਿਆ ਹੋਇਆ ਤਾ ਤੇ ਇੱਕ ਕਾਲੇ ਕੱਪੜਿਆਂ ਦੇ ਵਿੱਚ ਜਿਸ ਤਰ੍ਹਾਂ ਨਸ਼ਾ ਕੀਤਾ ਹੋਇਆ ਧੁੱਤ, ਆਹ ਦੇਖੋ ਕਿਸ ਤਰ੍ਹਾਂ ਲੋਕੀ ਪਾਣੀ ਦੇ ਵਿੱਚੋਂ, ਤੇਜ਼ ਪਾਣੀ ਚੋਂ ਲੰਘ ਰਹੇ ਹੈ। ਸੋ ਉਹ ਸਾਧ ਮੇਰਾ ਖਿਆਲ ਉੱਥੋਂ ਤੁਰਦਾ ਹੋਇਆ ਇੱਥੋਂ ਆ ਕੇ ਹੜ੍ਹ ਗਿਆ ਦਾ। ਤੇ ਤੁਸੀਂ ਪਿਛਲੇ ਸਾਲ ਵੀਡੀਓ ਵੀ ਦੇਖੀ ਹੋਣੀ ਆਪਣੇ ਪੇਜ ਤੇ, ਤੇ ਕਾਲੇ ਕੱਪੜਿਆਂ ਵਾਲਾ ਸਾਧ ਤਾ ਜਿਹੜਾ ਨਸ਼ੇ ਦੇ ਵਿੱਚ, ਭੰਗ ਦਾ ਨਸ਼ਾ ਜਾਂ ਕੋਈ ਵੀ ਨਸ਼ਾ ਸੀ ਉਸਨੇ ਕੀਤਾ ਹੋਇਆ। ਰਾਹਗੀਰਾਂ ਨੇ ਉਸ ਨੂੰ ਰੋਕਿਆ ਪਰ ਨਹੀਂ ਰੁਕਿਆ। ਕਈ ਵਾਰੀ ਸਾਡੀ ਮਾੜੀ ਜਿਹੀ ਗਲਤੀ ਬਹੁਤ ਬੜੀ ਗਲਤੀ ਬਣ ਜਾਂਦੀ ਹੈ। ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਹੈ। Anandpur ਸਾਹਿਬ ਤੋਂ ਗੜਸ਼ੰਕਰ ਰੋਡ, ਪਿੰਡ ਕਾਹਨਪੁਰ ਖੂਹੀ ਦੀਆਂ ਤੁਸੀਂ ਲਾਈਵ ਤਸਵੀਰਾਂ ਇਸ ਟਾਈਮ ਦੇਖ ਸਕਦੇ ਹੋ। ਕਾਫੀ ਦੂਰ ਤੱਕ ਜਿਹੜੀਆਂ ਗੱਡੀਆਂ ਖੜ੍ਹੀਆਂ ਹੈ। ਕਹਿੰਦੇ ਹੁੰਦੇ ਆ ਸਿਆਣੇ, ਰੁਕਣੇ ਵਿੱਚ ਭਲਾ ਹੁੰਦਾ ਹੈ। ਜਿਸ ਤਰ੍ਹਾਂ ਜੇਜੋਂ ਹਾਦਸਾ ਹੋਇਆ ਹੈ ਤੇ ਜਿਹੜੇ ਰੁਕੇ ਹੈ, ਮੈਂ ਤਾਂ ਇਹਨਾਂ ਨੂੰ ਸਮਝਦਾਰੀ ਸਮਝਾਂਗਾ ਕਿ ਰੁਕਣਾ ਜ਼ਰੂਰੀ ਹੈ। ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ ਹੈ ਤੇ ਮੀਂਹ ਵੀ ਬਹੁਤ ਜਿਹੜਾ ਦੱਬ ਕੇ ਪਿਆ ਹੈ। ਤੁਹਾਡਾ ਆਪਣਾ ਚੈਨਲ HARPAL SINGH PALLI ਨੂਰਪੁਰ ਬੇਦੀ ਕਾਹਨਪੁਰ ਖੂਹੀ ਤੋਂ ਇੱਧਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਪਿੰਡ ਕਾਹਨਪੁਰ ਖੂਹੀ ਦੀਆਂ, ਜਿੱਥੇ ਕਿ ਪਿਛਲੇ ਸਾਲ ਸਾਧ ਹੜ੍ਹ ਗਿਆ ਸੀ, ਉਹੀ ਜਗ੍ਹਾ ਤੇ ਆਪਾਂ ਖੜ੍ਹੇ ਹਾਂ। ਸੋ ਦੇਖ ਸਕਦੇ ਹੋ ਤੁਸੀਂ Anandpur ਸਾਹਿਬ ਤੋਂ ਗੜਸ਼ੰਕਰ ਰੋਡ, ਮੇਰਾ ਕੋਈ ਵੀ ਵੀਰ ਆਂਦਾ ਹੋਵੇ ਪਾਣੀ ਉਤਰੇ ਤੇ ਇੱਥੋਂ ਲੰਘ ਸਕਦਾ ਹੈ ਤੇ ਬਹੁਤ ਜ਼ਿਆਦਾ ਤੇਜ਼ ਪਾਣੀ ਹੈ ਜਿਹੜਾ ਚੱਲ ਰਿਹਾ ਹੈ। ਦਾਸ HARPAL SINGH PALLI, ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ, ਕਾਹਨਪੁਰ ਖੂਹੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਭਾਈ, ਕਿੰਨਾ ਕੁ ਟਾਈਮ ਹੋ ਗਿਆ ਖੜ੍ਹਿਆਂ ਨੂੰ ਇੱਥੇ?
ਹੋ ਗਿਆ ਜੀ, ਅੱਧਾ ਘੰਟਾ ਹੋ ਗਿਆ ਜੀ।
ਤੇ ਭਾਈ ਹੁਣੀ ਕਹਿ ਰਹੇ ਅੱਧਾ ਘੰਟਾ ਸਾਨੂੰ ਖੜ੍ਹਿਆਂ ਨੂੰ ਹੋ ਗਿਆ। ਤਾਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਕਿ ਇੱਥੇ ਯਾਰ ਪੁਲ ਬਣਾਇਆ ਜਾਵੇ ਤਾਂ ਜੋ ਆਈ ਬਰਸਾਤ ਨੂੰ ਇੱਥੇ ਰੁਕਣਾ ਪੈਂਦਾ ਹੈ। ਸੋ ਕਿਉਂਕਿ ਪਹਾੜੀ ਇਲਾਕਾ, ਸ਼ਿਵਾਲਿਕ ਦੀਆਂ ਪਹਾੜੀਆਂ, ਜਿਹੜਾ ਬੀਚ ਦੇ ਏਰੀਏ ਦਾ ਪਾਣੀ ਇੱਧਰੋਂ ਆ ਰਿਹਾ ਹੈ ਤੇ ਕਾਫੀ ਲਾਈਨਾਂ ਪਿੱਛੇ ਤੁਸੀਂ ਲੱਗੀਆਂ ਦੇਖ ਸਕ ਰਹੇ ਹੋ। ਸੋ HARPAL SINGH PALLI ਕਾਹਨਪੁਰ ਖੂਹੀ ਤੋਂ।